ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਜੀਤ ਹਰਜੀਤ। ਜੇ ਤੁਸੀਂ ਫੇਸਬੁੱਕ, WhatsApp ਜਾਂ ਸੋਸ਼ਲ ਮੀਡੀਆ ਦਾ ਕੋਈ ਵੀ ਪਲੇਟਫਾਰਮ ਚਲਾਉਂਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਬੜੀ ਲਾਭਦਾਇਕ ਸਿੱਧ ਹੋਣ ਵਾਲੀ ਹੈ, ਕਿਉਂਕਿ ਇਹ ਵੀਡੀਓ ਤੁਹਾਨੂੰ ਸੁਚੇਤ ਕਰਨ ਲਈ ਬਣਾ ਰਹੇ ਹਾਂ ਕਿਵੇਂ ਜਿਹੜਾ ਬਲੈਕਮੇਲਿੰਗ ਦਾ ਧੰਦਾ ਹੈ ਉਹ ਪੂਰੇ ਹੀ ਦੇਸ਼ ਦੇ ਵਿੱਚ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਤੇ ਜਿਹੜੀ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ ਉਹ ਪੰਜਾਬ ਦੇ ਨਾਲ ਲੱਗਦੇ ਸੂਬੇ ਹਰਿਆਣਾ ਤੋਂ ਹੈ, ਜਿੱਥੇ ਇੱਕ ਬਜ਼ੁਰਗ ਨੂੰ ਬਲੈਕਮੇਲ ਕਰਕੇ ਤਕਰੀਬਨ 36 ਲੱਖ ਰੁਪਏ ਦੀ ਠੱਗੀ ਕੀਤੀ ਗਈ ਹੈ। ਖਬਰ ਦੇ ਵੇਰਵੇ ਤੁਹਾਡੇ ਨਾਲ ਸਾਂਝਾ ਕਰਾਂਗਾ। ਤੁਹਾਨੂੰ ਸੁਚੇਤ ਕਰਨ ਲਈ ਵੀਡੀਓ ਹੈ ਕਿ ਕਿਸ ਤਰੀਕੇ ਨਾਲ ਤੁਹਾਨੂੰ ਇੱਕ ਸੰਦੇਸ਼ ਭੇਜ ਕੇ ਠੱਗ ਲਿਆ ਜਾਊਗਾ, ਬਲੈਕਮੇਲ ਕਰ ਲਿਆ ਜਾਊਗਾ। ਵੇਰਵੇ ਤੁਹਾਡੇ ਨਾਲ ਸਾਂਝੇ ਕਰ ਰਿਹਾ। ਜਿਹੜੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ ਇਹ ਪੰਜਾਬ ਦੇ ਨਾਲ ਲੱਗਦੇ ਸੂਬੇ ਹਰਿਆਣਾ ਦੇ ਭਿਵਾਨੀ ਸ਼ਹਿਰ ਤੋਂ ਆ, ਜਿੱਥੇ ਇੱਕ ਬਜ਼ੁਰਗ ਦੇ ਦੱਸਣ ਅਨੁਸਾਰ ਉਸ ਨੂੰ ਵੀਡੀਓ ਕਾਲ ਆਉਂਦੀ ਹੈ ਤੇ ਜਦੋਂ ਉਹ ਵੀਡੀਓ ਕਾਲ ਅਟੈਂਡ ਕਰਦੇ ਨੇ, ਸੁਣਦੇ ਨੇ, ਤਾਂ ਸਾਹਮਣੇ ਇੱਕ ਨਿਵਸਤਰ ਔਰਤ ਬਿਨਾਂ ਕਿਸੇ ਵਸਤਰ ਤੋਂ ਸਾਹਮਣੇ ਨਜ਼ਰ ਆਉਂਦੀ ਹੈ। ਤੇ ਜਦੋਂ ਉਹ ਜਿੰਨੇ ਵੀ ਪਲ ਉਹ ਉਸ ਵੀਡੀਓ ਉਸ ਔਰਤ ਨੂੰ ਦੇਖਦੇ ਨੇ, ਉਹ ਕਾਲ ਕੱਟ ਦਿੱਤੀ ਜਾਂਦੀ ਹੈ ਤੇ ਥੋੜੀ ਦੇਰ ਬਾਅਦ ਹੀ ਇੱਕ ਨਵੀਂ ਜਿਹੜੀ ਵੀਡੀਓ ਉਹਨਾਂ ਦੇ ਮੋਬਾਈਲ ਦੇ ਉੱਪਰ ਭੇਜ ਦਿੱਤੀ ਜਾਂਦੀ ਹੈ ਸੰਦੇਹੇ ਰਾਹੀਂ, ਜਿਹਦੇ ਵਿੱਚ ਉਸ ਬਜ਼ੁਰਗ ਦਾ ਚਿਹਰਾ ਜਿਹੜਾ ਇਹ ਉਸ ਵੀਡੀਓ ਦੇ ਨਾਲ ਮਿਲਾ ਕੇ ਤਕਨੀਕ ਰਾਹੀਂ ਯੂਜ਼ ਕੀਤਾ ਹੁੰਦਾ ਹੈ। ਤੇ ਉਸ ਤੋਂ 15-20 ਮਿੰਟਾਂ ਬਾਅਦ ਲਗਾਤਾਰ ਉਹਨਾਂ ਨੂੰ ਕਾਲਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਹਦੇ ਵਿੱਚ ਕਿਹਾ ਜਾਂਦਾ ਹੈ ਕਿ ਤੁਹਾਨੂੰ ਪੁਲਿਸ ਨੇ ਇੰਨੀ ਦੇਰ ਤੱਕ ਆ ਕੇ ਗ੍ਰਿਫਤਾਰ ਕਰ ਲੈਣਾ ਹੈ, ਕਿਉਂਕਿ ਤੁਸੀਂ ਇਸ ਔਰਤ ਨਾਲ ਤੁਹਾਡੀਆਂ ਜਿਹੜੀਆਂ ਵੀਡੀਓਜ਼ ਨੇ ਉਹ ਵਾਇਰਲ ਕਰ ਰਹੇ ਹਾਂ ਅਸੀਂ। ਤੇ ਇਹ ਜਿਹੜਾ ਡਰਾ ਧਮਕਾ ਕੇ ਦੋ ਕਿਸ਼ਤਾਂ ਦੇ ਵਿੱਚ ਉਸ ਬਜ਼ੁਰਗ ਦੇ ਕੋਲੋਂ 36 ਲੱਖ ਰੁਪਏ ਵਸੂਲ ਲੈਤੇ ਜਾਂਦੇ ਨੇ। ਤੇ ਜਦੋਂ ਉਹ ਬਜ਼ੁਰਗ ਆਪਣੇ ਪਰਿਵਾਰ ਦੇ ਨਾਲ ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਦੇ ਨੇ ਤੇ ਪਰਿਵਾਰ ਵੱਲੋਂ ਪੁਲਿਸ ਰਾਹੀਂ ਪਹੁੰਚ ਕੀਤੀ ਜਾਂਦੀ ਹੈ। ਜਦੋਂ ਪੁਲਿਸ ਇਸ ਪੂਰੇ ਘਟਨਾਕ੍ਰਮ ਦੀ ਤਹਿਕੀਕਾਤ ਕਰਦੀ ਹੈ ਤਾਂ ਜਿਹੜਾ ਅੰਕੜੇ ਸਾਹਮਣੇ ਆਉਂਦੇ ਨੇ ਉਹ ਸਾਡੇ ਸਾਰਿਆਂ ਲਈ ਬੜੇ ਹੈਰਾਨੀਜਨਕ ਨੇ। ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਇਸ ਮਾਮਲੇ ਦੇ ਵਿੱਚ ਪੁਲਿਸ 8 ਜਿਹੜੇ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਦੀ ਹੈ, ਜਿਨ੍ਹਾਂ ਦੇ ਕੋਲੋਂ 19 ਮੋਬਾਈਲ, ਤਕਨੀਕੀ ਉਪਕਰਨ ਅਤੇ 3 ਕਰੋੜ ਦੇ ਕਰੀਬ ਕੈਸ਼ ਮਿਲਦਾ ਹੈ। ਵੱਡੀ ਮਾਤਰਾ ਦੇ ਵਿੱਚ 3 ਕਰੋੜ ਰੁਪਇਆ ਕੈਸ਼ ਮਿਲਣਾ, ਉਹ ਵੀ 8 ਜਿਹੜੇ ਦੋਸ਼ੀ ਨੇ ਉਹਨਾਂ ਦੇ ਕੋਲੋਂ। ਔਰ ਇੱਕ ਜਿਹੜਾ ਹੋਰ ਹੈਰਾਨੀਜਨਕ ਅੰਕੜਾ ਪੁਲਿਸ ਨੇ ਨਸ਼ਰ ਕੀਤਾ ਹੈ ਉਹ ਇਹ ਹੈ ਕਿ ਇਹਨਾਂ ਵੱਲੋਂ ਪਿਛਲੇ ਸਮੇਂ ਦੌਰਾਨ 728 ਲੋਕਾਂ ਨੂੰ ਟਾਰਗੇਟ ਕੀਤਾ ਗਿਆ ਸੀ। 728 ਇਨਸਾਨਾਂ ਨੂੰ ਬਲੈਕਮੇਲਿੰਗ ਲਈ ਕਾਲਸ ਕੀਤੀਆਂ ਗਈਆਂ ਸੀ ਤੇ ਬਲੈਕਮੇਲਿੰਗ ਦਾ ਜਿਹੜਾ ਇਹ ਧੰਦਾ ਹੈ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਸੀ। ਇਹਦੇ ਨਾਲ ਹੀ ਜਿਹੜਾ ਇੱਕ ਹੋਰ ਤੱਥ ਸਾਹਮਣੇ ਆਏ ਨੇ ਕਿ ਪਿਛਲੇ 3 ਸਾਲਾਂ ਦੌਰਾਨ ਤਕਰੀਬਨ 10,000 ਕਰੋੜ ਰੁਪਏ ਸਾਈਬਰ ਠੱਗੀ ਦੇ ਨਾਲ ਲੁੱਟੇ ਗਏ ਨੇ। ਇਸ ਜਿਹੜੀ ਘਟਨਾ ਸਾਨੂੰ ਸਾਰਿਆਂ ਨੂੰ ਸੁਚੇਤ ਕਰਦੀ ਹੈ ਕਿ ਕਿਸ ਤਰੀਕੇ ਨਾਲ ਤੁਸੀਂ ਆਪਣਾ ਬਚਾਅ ਕਰ ਸਕਦੇ ਹੋ। ਜੇ ਕੋਈ ਤੁਹਾਨੂੰ ਇਸ ਤਰੀਕੇ ਦੀ ਜਾਲਸਾਜ਼ੀ ਲਈ ਫਸਾਉਣ ਦੇ ਵਿੱਚ ਕਾਲ ਆਉਂਦੀ ਹੈ ਜਾਂ ਕੋਈ ਤਕਨੀਕੀ ਸੋਸ਼ਲ ਮੀਡੀਆ ਪਲੇਟਫਾਰਮ ਰਾਹੀਂ ਤੁਹਾਡੇ ਤੱਕ ਪਹੁੰਚ ਕੀਤੀ ਜਾਂਦੀ ਹੈ, ਤਾਂ ਤੁਸੀਂ ਉਹਦੇ ਲਈ ਨੇੜੇ ਦੇ ਜਿਹੜਾ ਪੁਲਿਸ ਵਿਭਾਗ ਹੈ ਉਹਨੂੰ ਸੂਚਿਤ ਕਰੋ ਤਾਂ ਜੋ ਤੁਹਾਡੀ ਇਸ ਲੁੱਟ ਤੋਂ ਬਚਾਅ ਹੋ ਸਕੇ। ਤੇ ਇਸ ਵੀਡੀਓ ਦਾ ਮਾਧਿਅਮ ਇਹ ਹੈ ਕਿ ਵੱਧ ਤੋਂ ਵੱਧ ਲੋਕਾਂ ਨੂੰ ਇਸ ਚੀਜ਼ ਤੋਂ ਜਾਗਰੂਕ ਕੀਤਾ ਜਾਵੇ ਕਿ ਬਲੈਕਮੇਲਿੰਗ ਜਿਹੜੀ ਹੈ ਵੱਡੇ ਪੱਧਰ ਤੇ ਸੋਸ਼ਲ ਮੀਡੀਆ ਪਲੇਟਫਾਰਮ ਰਾਹੀਂ ਤੁਹਾਡੀ ਕੀਤੀ ਜਾ ਸਕਦੀ ਹੈ। ਤੁਸੀਂ ਸੁਚੇਤ ਰਹਿਣਾ, ਸੇਫ ਰਹੋ, ਇਹੀ ਸਾਡੀ ਇੱਛਾ ਹੈ। ਮਿਹਰਬਾਨੀ, ਸਤਿ ਸ਼੍ਰੀ ਅਕਾਲ।